ਇੱਕ ਸੀ ਮੇਰੀ ਜਿਹਨੇ ਮੈਨੂੰ ਕੀਤਾ ਲਾਈਕ, ਕਹਿੰਦੀ ਕੇਸਰ I like you.
ਪਰ ਨਹੀਂ ਜੰਮਣਾ ਮੁੜ ਕੇ ਟੱਬਰ ਦੇ ਜੀਆਂ ਨੇ ਗਾਵਾਂਗੇ।
ਚੱਲ ਠੀਕ ਆ, ਚੱਲ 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 ਚੰਗਾ।
ਕਰਦਾ ਐਡੀਟਿੰਗ ਕਰਦੇ ਸ਼ੁਰੂ ਕਿੱਥੋਂ ਹੁੰਦਾ?
ਸ਼ੁਰੂ ਮੈਨੂੰ ਬੋਲਦਾ।
ਸਾਨੂੰ ਛੱਡ ਕੇ ਓ ਦੱਸ ਸਾਨੂੰ ਛੱਡ ਕੇ, ਜਦ ਜੀ ਕੀਤਾ ਸਾਵੇਂ ਬਹਿ ਗਈ, ਜਦ ਜੀ ਕੀਤਾ ਸੰਗ ਕੇ ਲੈ ਗਈ।
ਹਾਂ, ਬੜਾ ਰੌਣਕੀ ਬੰਦਾ ਹੈ, ਇਹਦੇ ਇਹਦੇ ਕੋਲੇ ਆ ਕੇ ਭੈਣ ਜੀ ਲੱਗ ਜਾਂਦਾ ਫਿਰ।
Thank you, thank you ਯਾਰ।
ਹੋਰ
ਕਮੈਂਟਰੀ ਕਰਦਾ ਕਰ ਰਾਤ ਨੂੰ।
ਉਹ ਨਾ ਕਰ, ਇਹ ਬਾਲੇ ਬੜੇ ਇੱਕ ਦਿਨ ਪਾਜਾ ਲਿਆ ਆਂਦਾ ਜੀ, ਬਹੁਤ ਪਾਇਆ।
ਬੰਦੇ ਬਾਹਲੇ ਆਉਂਦੇ ਆ ਉਰੇ। ਉਹ ਕੀ ਕਹਿੰਦਾ ਸੀ ਸੰਧੂ ਭਰਾ ਦਾ ਦੱਸ ਦੇ, ਕੀ ਕਹਿੰਦਾ ਸੀਗਾ ਸੰਧੂ ਭਰਾ, ਕੀ ਕਹਿੰਦਾ ਸੀ ਜਿੱਦਾਂ ਟੂਰਨਾਮੈਂਟ ਤੇ ਗਿਆ ਸੀ?
ਠੀਕ ਆ ਨਾ? ਤੈਨੂੰ ਭਰਾ ਮੈਨੂੰ ਕਹਿੰਦਾ ਯਾਰ ਬਈ ਯਾਰ ਗਿਆਰਾਂ ਵਜੇ ਦਾ ਬੈਠਾ ਮੈਂ ਉੱਥੇ, ਕਹਿੰਦਾ ਮੈਨੂੰ, ਕਹਿੰਦਾ ਭਾਈ, ਕਹਿੰਦਾ ਕਹਿੰਦਾ ਦੋਸਤ, ਕਹਿੰਦਾ ਪਿਸ਼ਾਬ ਸੂ ਪਿਸ਼ਾਬ ਸੂ ਕਰਦਾ ਵੀ ਹੈ ਕਿ ਨਹੀਂ ਕਰਦਾ।
ਹਾਂ,
ਮੈਂ ਪੰਜ ਸੱਤ ਸਾਰੀ ਦਿਹਾੜੀ ਲੰਘ ਗਈ, ਮੇਰੇ ਕੋਲੇ ਆ ਗਿਆ।
ਵੀ ਸਾਰੀ ਦਿਹਾੜੀ ਲੰਘ ਗਈ ਹੈ।
ਮੇਰੀ ਫਰਮਾਇਸ਼ ਤਾਂ ਕਰ ਦੇ।
ਜਿਹੜਾ ਨਹੀਂ ਹੁਣ ਬਸ ਬਹੁਤ ਹੋ ਗਿਆ, ਨਹੀਂ ਹੁਣ ਹੋ ਗਿਆ ਬਾਈ, ਬਹੁਤ ਹੋ ਗਿਆ ਬਸ, ਇੰਨਾ ਇੰਨਾ ਕੀ ਦਾਵਾਂ।
ਇੱਕ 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 ਐਨੇ ਐਨੇ ਦਾ ਮੈਂ ਬਾਤਾਂ ਨੂੰ ਪਾਣੀ ਮੈਂ ਲਿਆ ਦਿੰਦਾ, ਪਾਣੀ ਮੈਂ ਲਿਆ ਦਿੰਦਾ ਨਾ ਵੀ ਉਹ ਗੱਲ ਬੁੱਧ ਦਾ ਬੰਦਾ ਬੋਲ ਬੋਲਾ ਪਾਣੀ ਦਾ ਗੱਲ ਸੱਚੀ ਦਾ ਝੂਠ ਨਹੀਂ ਜਾਣੀਦਾ।
ਨਹੀਂ ਨਹੀਂ ਜ਼ੋਰ ਲਾਦਾ ਨਹੀਂ। ਬਹੁਤ ਗਾਇਆ ਕਾਲਜ ਦੇ ਵਿੱਚ, ਬਹੁਤ ਜ਼ਿਆਦਾ। ਕਹਿੰਦਾ ਇੱਕ ਕਹਿੰਦਾ ਹੁੰਦਾ ਸਾਡਾ ਯਾਰਦਾਰ, ਕਹਿੰਦਾ ਕਹਿੰਦਾ ਵਾਅਦਾ ਸੱਜਣਾ ਨਾ ਕੀਤਾ ਵੇ ਪੈਣ ਕਾਲਜੇ ਚ ਸੱਲ, ਵੇ ਮੈਂ ਵਾਅਦਾ ਤਾਂ ਨਿਭਾਉਣਾ ਚੰਨਾ ਮੰਨ ਮੇਰੀ ਗੱਲ, ਤੇਰੀ ਚਾਨਣੀ ਦਾ ਪਵੇ ਚਮਕਾਰਾ ਸਾਂ ਸਾਂ ਰਾਤ ਬੋਲੇ ਵੇ, ਸੋਹਣੇ ਯਾਰ ਨੂੰ ਮਿਲਣ ਚੰਨਾ ਜਾਣਾ, ਤੂੰ ਬੱਦਲਾਂ ਦੇ ਹੋ ਜਾ ਓਲੇ ਵੇ, ਸਾਰਾ ਜੱਗ ਬਣਿਆ ਏ ਤੂੰ ਨਾ ਬਣ ਵੈਰੀ ਵੇ, ਤੂੰ ਤਾਂ ਚੰਨਾ ਇੰਨਾ ਸੋਹਣਾ ਦੁਨੀਆ ਤਾਂ ਜ਼ਹਿਰੀ ਵੇ, ਅਸੀਂ ਲੋਕਾਂ ਕੋਲੋਂ ਇਸ਼ਕ ਲੁਕਾਉਣਾ ਤੂੰ ਦੱਸ ਕਾਤੋਂ ਭੇਦ ਖੋਲੇ ਵੇ, ਸੋਹਣੇ ਯਾਰ ਨੂੰ ਮਿਲਣ ਚੰਨਾ ਜਾਣਾ, ਤੂੰ ਬੱਦਲਾਂ ਦੇ ਹੋ ਜਾ ਓਲੇ ਵੇ, ਸੋਹਣੇ ਯਾਰ ਨੂੰ ਮਿਲਣ ਚੰਨਾ ਜਾਣਾ, ਤੂੰ ਬੱਦਲਾਂ ਦੇ ਹੋ ਜਾ ਓਲੇ ਵੇ।
ਘੈਂਟ ਆ ਕਿੱਸਾ, ਘੈਂਟ ਆ ਬਈ।
Thank you thank ਓਏ ਦੱਸੋ ਕੀ ਫਾਇਦਾ ਮੰਦਰੀ ਮਸੀਤੀ ਜਾਣ ਦਾ, ਦਰ ਆਏ ਦੁਖੀ ਫਟਕਾਰੇ ਬੰਦਿਆ, ਓਏ ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ, ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ, ਓਏ ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ, ਓਏ ਸਾਈਂ ਦੇ ਦੁਆਰੇ ਜਾ ਨਵੇੜੇ ਹੋਣਗੇ, ਸੱਚਿਆਂ ਦੇ ਪਾਰ ਸਦਾ ਬੇੜੇ ਹੋਣਗੇ, ਤਪਦਾ ਨਾ ਸੀਨਾ ਕੋਈ ਠਾਰੇ ਬੰਦਿਆ, ਓਏ ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ, ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ, ਓਏ ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਸਾਡੇ ਨਾਲ
ਮੇਰਾ ਘੋੜਾ ਖੜਾ ਉਹਨਾਂ ਦੇ ਉਹ ਨਹੀਂ ਸੀ
ਇੱਕ ਆਹ ਵਾਲਾ ਗਾਇਆ ਨੀ, ਕਹਿੰਦਾ ਦਿੱਤੇ ਦਿਲ ਨੂੰ ਜ਼ਖਮ ਜਦ ਉਖੜੇ, ਨੀ ਦਿੱਤੇ ਦਿਲ ਨੂੰ, ਨੀ ਦਿੱਤੇ ਦਿਲ ਨੂੰ ਜ਼ਖਮ ਜਦ ਉਖੜੇ, ਅੱਖੀਆਂ ਚੋਂ ਖੂਨ ਵਗਿਆ ਨੀ ਯਾਦ ਕਰਕੇ।
ਸੌ ਰੁਪਈਆ ਲੈਣਾ ਦੇ ਵੀ ਸਾਨੂੰ ਲੱਭਿਆ। ਕਹਿੰਦੇ ਦੀਪ ਨੂੰ ਦੇਵ ਨੂੰ ਆਏ ਟਾਲ ਲਿਆ ਜਿੰਦੇ ਮੇਰੀਏ, ਨੀ ਦੇਵ ਨੂੰ ਆਏ ਕੁੱਟ ਲਿਆ।
ਨੀ ਤੇਰੇ ਵਾਅਦਿਆਂ ਦੀ, ਰੁਕ ਜਾ, ਨੀ ਤੇਰੇ ਵਾਅਦਿਆਂ ਦੀ ਲਾਸ਼ ਨੂੰ ਫੂਕਾਂ, ਨੀ ਤੇਰੇ ਵਾਅਦਿਆਂ ਦੀ, ਨੀ ਤੇਰੇ ਵਾਅਦਿਆਂ ਦੀ ਲਾਸ਼ ਨੂੰ ਫੂਕਾਂ, ਨੀ ਦੁੱਖਾਂ ਵਾਲੀ ਅੱਗ ਵਾਲ ਕੇ ਹਾਏ ਨੀ ਵੈਰ ਨਹੀਂ।
ਉਹ ਫੜ ਜਾ ਜਾ ਤੂੰ ਵਾਲਾ।
ਨੀ ਤੇਰੇ ਰਾਹਾਂ ਵਿੱਚੋਂ ਜਦੋਂ ਵੀ ਹੈ ਗੁਜਰਾਂ, ਨੀ ਤੇਰੇ ਰਾਹਾਂ ਚੋਂ, ਨੀ ਤੇਰੇ ਰਾਹਾਂ ਵਿੱਚੋਂ ਜਦੋਂ ਵੀ ਹੈ ਗੁਜਰਾਂ, ਹੱਸਦੀ ਦੇ ਫੁੱਲ ਖਿੜਦੇ ਮਰ ਜਾਣੀਏ। ਨੀ ਲੱਖਾਂ ਚਿਹਰੇ ਇੱਥੇ ਦੁਨੀਆ ਤੇ ਫਿਰਦੇ, ਹਾਏ ਨੀ ਲੱਖਾਂ ਚਿਹਰੇ, ਨੀ ਲੱਖਾਂ ਚਿਹਰੇ ਹੈ ਨੀ ਦੁਨੀਆ ਤੇ ਫਿਰਦੇ, ਤੇਰੇ ਵਰਗਾ ਚਿਹਰਾ ਕੋਈ ਨਾ ਮਰ ਜਾਣੀਏ। ਨੀ ਤੇਰੇ ਵਰਗਾ ਚਿਹਰਾ ਕੋਈ ਨਾ ਡੁੱਬ ਜਾਣੀਏ। ਨਾਲ ਪਿਆਰ ਨੀ ਨਬੀ ਦੇ ਵੇ, ਇੰਜ ਨੀ ਕਰੀਂਦੇ, ਇੰਜ ਨੀ ਕਰੀਂਦੇ ਸੱਜਣਾ ਵੇ, ਇੰਜ ਨੀ ਕਰੀਂਦੇ। ਹਾਈ ਨੀ ਮੁੰਦਰੀ ਮੁਹੱਬਤਾਂ ਦੀ ਤੈਨੂੰ ਨਗ ਪਾਇਆ ਕੱਚ ਦਾ, ਜੌਰੀਆ ਬੇ ਤੈਥੋਂ ਨਾ ਪਸਾਣ ਹੋਇਆ ਸੱਚ ਦਾ। ਥਾਂ ਬੇ ਨਗੀਨਿਆਂ ਦੀ ਕੱਚ ਨੀ ਜੜੀਂਦੇ ਓਏ, ਇੰਜ ਨੀ ਕਰੀਂਦੇ। ਓਏ ਜਿਹਨੂੰ ਦੁੱਖ ਦੱਸੇਗਾ ਉਹ ਦੁੱਖ ਨੂੰ ਵਧਾਣਗੇ, ਕਾਲੀਆਂ ਜੀਬਾਂ ਵਾਲੇ ਤੈਨੂੰ ਡੰਗ ਜਾਣਗੇ। ਸੱਪਣੀ ਦੇ ਪੁੱਤ ਕਦੇ ਮਿੱਤ ਨੀ ਬਣੀਦੇ ਓਏ, ਇੰਜ ਨੀ ਕਰੀਂਦੇ। ਹਾਈ ਨੀ ਇੱਕ ਮੌਕਾ ਦੇ ਦੇ ਸਾਨੂੰ ਭੁੱਲਾਂ ਬਖਸ਼ਾਣ ਦਾ, ਦਿਲ ਨਾ ਤੂੰ ਤੋੜੀ ਚੱਲੇ ਮਰ ਜਾਣੇ ਮਾਨ ਦਾ। ਪਿਆਰ ਦੀਆਂ ਗੱਲਾਂ ਦਿਲਦਾਰ ਦੀਆਂ ਗੱਲਾਂ ਨੀ ਸੋਹਣੇ ਯਾਰ ਦੀਆਂ ਗੱਲਾਂ ਵਾਲਾ ਗੁੱਸਾ ਨੀ ਮੰਨੀਦੇ ਓਏ, ਇੰਜ ਨੀ ਕਰੀਂਦੇ।
ਸਿਰਾ।
ਓਏ ਕਹਿੰਦਾ ਜੀਨ ਸੀਨ ਨਾਲ ਜੱਚਦਾ ਨਾ ਚੂੜਾ ਮੁਟਿਆਰਾਂ ਨੂੰ, ਟੋਪੀ ਸੋਪੀ ਨਹੀਂ ਜੱਚਦੀ ਓਏ ਪੁੱਤ ਸਰਦਾਰਾਂ ਨੂੰ। ਘਰ ਵਾਲੀ ਨੂੰ ਪੇਕੇ ਜਾਣ ਦੀ ਆਦਤ ਪਾਈਏ ਨਾ, ਓਏ ਸੱਪ ਸ਼ੇਰ ਤੇ ਜੱਟ ਕਦੇ ਵੀ ਸੁੱਤੇ ਠਾਈਏ ਨਾ। ਓਏ ਨਾ ਪੈਰਾਂ ਵਿੱਚ ਰੋਲੋ ਓ ਪਿਓ ਦੀ ਸਰਦਾਰੀ ਨੂੰ, ਟੁੱਟ ਜਾਵਣ ਹੱਥ ਜੋ ਪਿਓ ਦੀ ਪਹੁੰਚਣ ਦਾੜੀ ਨੂੰ। ਓਏ ਨਾ ਪੈਰਾਂ ਵਿੱਚ ਰੋਲੋ ਓ ਪਿਓ ਦੀ ਸਰਦਾਰੀ ਨੂੰ, ਟੁੱਟ ਜਾਵਣ ਹੱਥ ਜੋ ਪਿਓ ਦੀ ਪਹੁੰਚਣ ਦਾੜੀ ਨੂੰ। ਓਏ ਮਿੱਤਰੋ, ਕਦੇ ਨਾ ਸੁਰ ਵਿੱਚ ਵੱਜਦਾ ਢਿੱਲਾ ਢੋਲ ਵਜਾਈਏ ਨਾ, ਛੱਪ ਸ਼ੇਰ ਤੇ ਜੱਟ ਕਦੇ ਵੀ ਓਏ ਸੁੱਤੇ ਠਾਈਏ ਨਾ। ਇੱਕ ਹੋਰ।
ਕਹਿੰਦੇ
ਆ ਜਾ ਯਾਰ, ਲੈ ਦੱਸ, ਇੱਕ ਅੱਧਾ ਤੂੰ ਵੀ ਕਲਾ ਪ੍ਰਦਰਸ਼ਨ ਕਰ, ਸੁਣਾ ਇੱਕ ਅੱਧਾ ਕੋਈ ਸ- ਲਾ ਚਿੱਟਾ ਅੰਕਾ ਸਾਰਾ ਕੁਝ ਕਰ ਦੂੰ, ਕੋਈ ਚਿੱਟਾ ਕਾਲਾ ਲਾ ਦੂੰ ਵੀ।
ਬੰਦ ਕਰ ਐਡੀਟਿੰਗ ਕਰ ਦੇਗਾ। ਇੱਕੋ ਘਰ ਨਹੀਂ ਜੰਮਣਾ ਮੁੜ ਕੇ ਇੱਕ ਟੱਬਰ ਦੇ ਜੀਆਂ ਨੇ ਕਿਵੇਂ ਜੇ ਸ਼ੁਰੂ।
ਆ ਜਿਹੜਾ ਹੁਣ ਗਾਉਂਦਾ ਸੀਗਾ।
ਨਹੀਂ, ਇੱਕੋ ਘਰ ਨਹੀਂ ਜੰਮਣਾ ਮੁੜ ਕੇ ਇੱਕ ਟੱਬਰ ਦੇ ਜੀਆਂ ਨੇ ਗਾਵਾਂਗੇ।
ਚੱਲ ਠੀਕ ਆ, ਚੱਲ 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 ਚੱਕ।
ਖੜਦਾ, ਐਡੀਟਿੰਗ ਕਰਦੇ। ਸ਼ੁਰੂ ਕਿੱਥੋਂ ਹੁੰਦਾ?
ਲੈ, ਸ਼ੁਰੂ ਮੈਨੂੰ ਪਤਾ, ਮੈਨੂੰ ਨਹੀਂ ਪਤਾ ਕਿੱਥੋਂ ਹੁੰਦਾ, ਤੂੰ ਚੱਕ ਜਿੱਥੋਂ ਵੀ ਚੱਕਣਾ। ਚੱਲ ਦੋ ਮਿੰਟ ਰੁਕ ਜਾ, ਚੱਲ।
ਜਦ ਜੀ ਕੀਤਾ ਸਾਵੇਂ ਬਹਿ ਗਈ, ਜਦ ਜੀ ਕੀਤਾ ਸੰਗ ਕੇ ਲੈ ਗਈ, ਉਸ ਰੁੱਖ ਨੂੰ ਵੱਢ ਕੇ, ਇਸ ਰੁੱਖ ਨੂੰ ਵੱਢ ਕੇ ਧੁੱਪੇ ਚਿਹਰਾ ਲੂਸ ਹੋ ਰਿਹਾ ਏ। ਦੱਸ ਸਾਨੂੰ ਛੱਡ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਏ। ਦੱਸ ਸਾਨੂੰ ਛੱਡ ਕੇ, ਓ ਦੱਸ ਸਾਨੂੰ ਛੱਡ ਕੇ,
ਕੰਨ ਤੇ ਦਾ ਹੱਥ ਰੱਖ ਐ, ਇੱਕ ਹੱਥ ਕੰਨ ਤੇ ਐ।
ਦੱਸ ਸਾਨੂੰ ਛੱਡ ਕੇ, ਓ ਦੱਸ ਸਾਨੂੰ ਛੱਡ ਕੇ।
ਹਾਂ ਹਾਂ, ਫੇਰ ਹੀ ਇਹ ਲੱਗੂਗੀ ਹੈ।
ਚੱਲ ਹੋਰ ਹੁਣ ਸਾਡੇ ਕਿ ਤਾਂ ਗਈ ਨਹੀਂ ਲਗਾ ਅੱਧੀ ਵਿਚਾਲੀ ਆ।
ਓਏ ਅੱਧ ਵਿਚਾਲੇ ਤਾਂ ਹੈਗੀ ਆ, ਮੈਂ ਪੈਰਾਂ ਵੀ ਭੁੱਲ ਗਿਆ।
ਤੇ ਕਿਹੜਾ ਲਿਖਿਆ ਤੇ ਆਪਦਾ ਕਿਹੜਾ ਲਿਖਿਆ ਉਹ ਦੱਸਣਾ।
ਪਹਿਲਾਂ ਲਾਉਂਦੇ ਪੰਨੀ ਤੇ ਫਿਰ ਪਾਉਂਦੇ ਨੇ ਸਰੰਜ ਵਿੱਚ ਸਾਰੇ।
ਉਹ ਭੈਣ ਦੀ।
ਤੂੰ ਆਏ ਨਹੀਂ ਹੋਣਾ।
ਪਹਿਲਾਂ ਲਾਉਂਦੇ ਪੰਨੀ ਤੇ ਫਿਰ ਪਾਉਂਦੇ ਨੇ ਸਰੰਜ ਵਿੱਚ ਸਾਰੇ। ਚਿੱਟੇ ਨੇ ਮੰਡੀਰ ਗਾਲਤੀ, ਚਿੱਟੇ ਨੇ ਮੰਡੀਰ ਗਾਲਤੀ, ਨਾਲੇ ਰੁੱਲ ਗਏ ਨੇ ਮਾਪੇ ਵੀ ਵਿਚਾਰੇ। ਗਰਾਮੀ ਪੂਰੀ ਲਾਉਂਦਾ ਮੁੰਡਾ, ਹੋਸ਼ ਚ ਨਾ ਆਉਂਦਾ ਮੁੰਡਾ, ਪਾਲ ਲਈ ਐ ਪੁੱਠੀ ਜੀ ਬਿਮਾਰੀ। ਅੰਗ ਬੈਵਰੇਟ ਲਾ ਕੇ ਰੱਖੇ, ਬਾਲ ਵੀ ਨਾ ਬਾਹ ਕੇ ਰੱਖੇ, ਸਮਗਲਰਾਂ ਨਾਲ ਪੂਰੀ ਯਾਰੀ। ਉੱਤੋਂ ਦਿਸਦੇ ਬੈਲੀ ਆ, ਵਿੱਚੋਂ ਖੋਖਲੇ ਹੋ ਗਏ ਸਾਰੇ। ਚਿੱਟੇ ਨੇ ਮੰਡੀਰ ਗਾਲਤੀ, ਨਾਲੇ ਰੁੱਲ ਗਏ ਨੇ ਮਾਪੇ ਵੀ ਵਿਚਾਰੇ।